ਹਾਂਜੀ ਭੈਣ ਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਆ, ਕਾਹਦੇ ਸੰਬੰਧ 'ਚ ਹੋਏ ਆ, ਇਹਦੇ ਬਾਰੇ ਦੱਸੋ ਮਾੜਾ। ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਹੈ, ਪਿੰਡ ਬੱਧਨੀ ਕਲਾਂ।
ਅੱਛਾ ਜੀ, ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ?
ਇਹ ਮੋਗਾ ਜ਼ਿਲ੍ਹੇ 'ਚ।
ਠੀਕ ਹੈ ਜੀ। ਇੱਥੇ ਤੁਸੀਂ ਅੱਜ ਜਿਹੜਾ ਇਕੱਠੇ ਹੋਏ, ਕਾਹਦੇ ਸੰਬੰਧ 'ਚ ਇਕੱਠੇ ਹੋਏ ਆ ਜੀ?
ਅਸੀਂ ਇੱਥੇ ਇਕੱਠੇ ਹੋਏ ਆ, ਇੱਕ ਬੇਸਹਾਰਾ ਬੱਚਾ ਜਿਹੜਾ।
ਅੱਛਾ ਜੀ, ਕਿੰਨੀ ਉਮਰ ਆ ਉਹਦੀ?
ਉਹਦੀ ਉਮਰ ਹੈਗੀ 29-30 ਸਾਲ ਆ ਜੀ।
29-30 ਸਾਲ। ਕੀ ਗੱਲ ਕੀ ਹੋਈ ਉਹਨਾਂ ਨੂੰ?
ਗੱਲ ਇਹਦੇ 1 ਸਾਲ ਪਹਿਲਾਂ ਲੱਤ ਤੇ ਸੱਟ ਲੱਗੀ ਸੀ, ਮਿਸਤਰੀ ਨਾਲ ਲੱਗਿਆ ਹੋਇਆ ਸੀ, ਸਰੀਆ ਵੱਜਿਆ ਸੀਗਾ।
ਓਕੇ।
ਉਹ ਸਰੀਏ ਨਾਲ ਇਨਫੈਕਸ਼ਨ ਵੱਧਦੀ ਵੱਧਦੀ ਅੱਜ ਇਹਦੀ ਪੂਰੀ ਲੱਤ ਦੇ ਵਿੱਚ ਇਨਫੈਕਸ਼ਨ ਹੋ ਗਈ ਆ ਤੇ ਕੀੜੇ ਪੈ ਗਏ ਆ।
ਤੇ ਇਹ ਜਦੋਂ ਸੱਟ ਲੱਗੀ ਹੈ, ਉਦੋਂ ਨਹੀਂ ਇਲਾਜ ਕਰਾਇਆ ਜੀ ਪਹਿਲਾਂ ਤੁਸੀਂ ਇਹਦਾ?
ਇਲਾਜ ਜਿੰਨੇ ਜੋਗੇ ਸੀਗੇ, ਇਹ ਪਿੰਡ ਦੇ ਡਾਕਟਰ ਕੋਲੋਂ ਮੈਡੀਸਨ, ਜਿੰਨਾ ਕੁ ਕਮਾਉਂਦੇ ਸੀਗੇ, ਰੋਟੀ ਪਾਣੀ ਤੋਂ ਇਲਾਵਾ ਜਿੰਨਾ ਕੁ ਬਚਦਾ ਸੀ, ਓਨਾ ਕੁ ਇਲਾਜ ਕਰਵਾ ਲੈਂਦੇ ਸੀ।
ਤੇ ਇਹਦੇ ਮੰਮੀ ਡੈਡੀ ਕੀ ਕਰਦੇ ਆ?
ਮੰਮੀ ਡੈਡੀ ਦੀ ਡੈਥ ਹੋਈ ਵੀ ਹੈ ਜੀ ਦੋਨਾਂ ਦੀ।
ਤੇ ਇਹ ਕਿੰਨੇ ਭੈਣ ਭਰਾ ਨੇ ਇਹ?
ਇਹ ਤਿੰਨ ਭੈਣ ਭਰਾ ਹੈ ਜੀ।
ਅੱਛਾ ਜੀ।
ਤਿੰਨ ਭਰਾ ਭਰਾ ਹੀ ਹੈ ਜੀ।
ਅੱਛਾ, ਤਿੰਨ ਭਰਾ ਨੇ। ਇਹ ਵੱਡੇ ਨੇ?
ਹਾਂਜੀ, ਇਹ ਵੱਡਾ ਹੈ ਜੀ।
ਅੱਛਾ ਜੀ, ਤੇ ਦੂਸਰੇ ਛੋਟੇ ਨੇ?
ਦੂਸਰੇ, ਹਾਂਜੀ।
ਤੇ ਫਿਰ ਇਹਨਾਂ ਦਾ ਕਮਾਈ ਦਾ ਸਾਧਨ ਕੀ ਆ ਕੋਈ?
ਕਮਾਈ ਦਾ ਸਾਧਨ ਦਿਹਾੜੀ ਹੋਈ ਹੈ ਜੀ।
ਅੱਛਾ ਜੀ। ਤੇ ਡਾਕਟਰਾਂ ਕੋਲੇ ਲੈ ਕੇ ਜਾਂਦੇ ਆ, ਕੀ ਕਹਿੰਦੇ ਡਾਕਟਰ, ਕੀ ਕਹਿੰਦੇ ਇਹਦੇ ਬਾਰੇ?
ਡਾਕਟਰਾਂ ਕੋਲੇ ਕੋਈ ਇਸੇ ਸਪੈਸ਼ਲਿਸਟ ਕੋਲੇ ਤਾਂ ਲੈ ਕੇ ਨਹੀਂ ਗਏ ਹੈਗੇਗੇ।
ਜੀ।
ਤੇ ਪਿੰਡ ਦੇ ਡਾਕਟਰ ਕੋਲੋਂ ਹੀ ਜਿਵੇਂ ਮਾੜੀ ਮੋਟੀ ਪੱਟੀ ਕਰਵਾ ਲਈ ਸੀਗੀ।
ਜੀ।
ਤੇ ਪਰ ਉਹ ਇਨਫੈਕਸ਼ਨ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਉਹ ਪੱਟੀ ਦੇ ਨਾਲ ਵੀ ਠੀਕ ਹੋਣ ਯੋਗ ਨਹੀਂ ਹੈਗੀ ਲੱਤ।
ਹੁਣ ਇਹਦੀ ਲੱਤ ਦੇ ਵਿੱਚ ਕੀ ਹੋਇਆ, ਕੀ ਹੈ, ਕਿੱਥੋਂ ਕਿੱਥੋਂ ਤੱਕ ਇਹਨਾਂ ਦੇ ਵੀ ਕੀ ਹੋਇਆ, ਕੀੜੇ ਪਏ, ਕੀ ਹੋਇਆ, ਕੀ ਚੱਕਰ ਹੈ?
ਇਹ ਪੈਰ ਦੇ ਅੰਗੂਠੇ ਤੋਂ ਲੈ ਕੇ ਲੱਕ ਦੀ ਹੱਡੀ ਤੱਕ ਸਾਰੀ ਗਲ ਗਈ ਹੈ ਜੀ।
ਹਾਂਜੀ। ਗਲ ਗਈ ਆ।
ਤੇ ਵਿੱਚ ਕੀੜੇ ਪੈ ਗਏ ਆ।
ਅੱਛਾ ਜੀ, ਤੇ ਹੁਣ ਤੁਸੀਂ ਇਹਦੀ ਮੰਗ ਕੀ ਕਰਦੇ ਆ?
ਮੰਗ ਅਸੀਂ ਬਸ ਜਿਹੜੇ ਆਪਣੇ ਹੈਗੇ ਦਾਨੀ ਸੱਜਣ ਹੈਗੇ ਆ, ਉਹਨਾਂ ਨੂੰ ਇਹੀ ਕਹਿੰਦੇ ਕਿ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ।
ਜੀ।
ਤੇ ਕਿਉਂਕਿ ਸੰਸਥਾਵਾਂ ਨਾਲ ਅਸੀਂ ਦੋ ਤਿੰਨ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹਨਾਂ ਨੇ ਜਵਾਬ ਦੇ ਦਿੱਤਾ।
ਓਕੇ ਜੀ।
ਤੇ ਹੁਣ ਅਸੀਂ ਇਹਨਾਂ ਨੂੰ ਕੱਲ ਨੂੰ ਬੱਚੇ ਨੂੰ ਵੀ ਫਰੀਦਕੋਟ ਦਾਖਲ ਕਰਵਾਉਣ ਲੱਗੇ ਆ। ਜੋ ਵੀ ਡਾਕਟਰਾਂ ਦੀ ਸਲਾਹ ਹੋਊਗੀ, ਉਸ ਹਿਸਾਬ ਨਾਲ ਜਿਵੇਂ ਵੀ ਲੱਤ ਦਾ ਹੋਊਗਾ, ਜੇ ਆਪਰੇਸ਼ਨ ਹੋਊਗਾ ਜਾਂ ਕੱਟਣੀ ਪਊਗੀ ਜਾਂ ਇਦਾਂ ਹੀ ਡਰੈਸਿੰਗ ਨਾਲ ਠੀਕ ਹੋਊਗੀ, ਤੇ ਵੀ ਉਸ ਹਿਸਾਬ ਨਾਲ ਫਿਰ ਇਹਦਾ ਇਲਾਜ ਅਸੀਂ ਕੰਟੀਨਿਊ ਕਰਵਾਵਾਂਗੇ।
ਇਹਨਾਂ ਦਾ ਘਰ ਦਾ ਕੋਈ ਮੈਂਬਰ ਹੈਗਾ ਨਾਲ?
ਘਰ ਦਾ ਇੱਕ ਇਹਦਾ ਭਰਾ ਹੈ ਛੋਟਾ, ਉਹਨੂੰ ਅਸੀਂ ਨਾਲ ਲੈ ਕੇ ਜਾਵਾਂਗੇ।
ਅੱਛਾ ਜੀ। ਜੀ।
ਤੇ ਪਰ ਜੇ ਹੁਣ ਇਹ ਵੀ ਦਿਹਾੜੀ ਛੱਡਦਾ ਹੈਗਾ ਤਾਂ ਫਿਰ ਰੋਟੀ ਪਾਣੀ ਦਾ ਵੀ ਔਖਾ ਹੋ ਜਾਂਦਾ ਹੈਗਾ।
ਓਕੇ ਜੀ। ਇਹਨਾਂ ਦੇ ਕੋਈ ਲੇਡੀ ਕੋਈ ਨਹੀਂ ਘਰੇ ਹੈਗਾ?
ਨਹੀਂ, ਲੇਡੀਜ਼ ਵਾਈਫ ਸੀਗੇ, ਉਹ ਛੱਡ ਕੇ ਚਲੇ ਗਏ।
ਅੱਛਾ, ਉਹ ਚਲੇ ਗਏ ਆ। ਇਹ ਲੜਕਾ ਵਿਆਹਿਆ ਸੀਗਾ ਜੀ?
ਇਹ ਵਿਆਹਿਆ ਹੋਇਆ, ਦੋ ਬੱਚੇ ਹੈ ਜੀ।
ਅੱਛਾ ਜੀ, ਉਹ ਛੱਡ ਕੇ ਚਲੇ ਗਏ ਤੇ ਉਹ ਬੱਚਿਆਂ ਨਾਲ ਲੈ ਗਿਆ।
ਛੱਡ ਕੇ ਚਲੇ ਸਾਲ ਸਾਰਾ ਹੋ ਗਿਆ ਜੀ ਉਹਨਾਂ ਨੂੰ।
ਤੇ ਹੁਣ ਤੁਹਾਡਾ ਇਹਨਾਂ ਦੇ NRI ਵੀਰਾਂ ਨੂੰ ਉਹਨਾਂ ਦੇ ਕੀ ਕਹਿਣਾ ਜੀ, ਇਹ ਵੀ ਦੱਸ ਦਿਓ ਜੀ।
NRI ਵੀਰਾਂ ਨੂੰ ਇਹੀ ਕਹਿਣਾ ਹੈ ਕਿ ਵੀ ਇਸ ਗਰੀਬ ਪਰਿਵਾਰ ਦੀ ਜਿਹੜੀ ਹੈਗੀ ਹੈ ਮਦਦ ਕੀਤੀ ਜਾਵੇ, ਕਿਉਂਕਿ ਬੱਚੇ ਦੀ ਹਾਲਤ ਬਹੁਤ ਹੀ ਤਰਸਯੋਗ ਆ ਤੇ ਉਹਨਾਂ ਦੀ ਮਦਦ ਦੇ ਨਾਲ ਹੀ ਤੇ ਇਹਦਾ ਇਲਾਜ ਹੋ ਸਕਦਾ ਹੈਗਾ ਗਾ। ਚਲੋ ਇਹ ਜੱਗ ਦੇਖਦਾ ਰਹਿ ਜਾਊਗਾ ਤੇ ਕਿਉਂਕਿ ਸਾਹ ਚੱਲੀ ਜਾਂਦੇ ਆ ਤੇ ਕੋਈ ਕਮਾਈ ਦਾ ਸਾਧਨ ਹੈ ਨਹੀਂ, ਕੋਈ ਰੋਟੀ ਦਾ ਨਹੀਂ ਹੈਗਾ ਗਾ, ਤੇ ਵੀ ਉਹਨਾਂ ਦੀ ਮਦਦ ਨਾਲ ਅਸੀਂ ਵੱਧ ਤੋਂ ਵੱਧ ਇਹਦਾ ਇਲਾਜ ਕਰਵਾ ਸਕਦੇ ਹੈਗੇ ਆ। ਤੇ ਮੁਹੱਲੇ ਵਾਲੇ ਖੜੇ ਆ, ਇਹਨਾਂ ਨੇ ਵੱਧ ਤੋਂ ਵੱਧ ਹੈਲਪ ਜਿਨ੍ਹਾਂ ਨੇ ਵੀ ਕੀਤੀ ਹੈਗੀ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ।
ਭੈਣ ਜੀ, ਨਾਲੇ ਜਿਵੇਂ ਕਿ ਬਾਹਰੋਂ NRI ਕਹਿ ਦਿੰਦੇ ਆ, ਕੋਈ ਸੰਸਥਾ ਵਾਲੇ ਕਹਿ ਦਿੰਦੇ ਆ ਵੀ ਤੁਸੀਂ ਫੇਕ ਵੀਡੀਓ ਪਾਉਂਦੇ ਆ, ਇਹਦੇ ਵਿੱਚ ਤੁਸੀਂ ਕੀ ਕਹਿੰਦੇ ਆ ਵੀ ਕਿ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ ਜੀ, ਇਹ ਫੇਕ ਵੀਡੀਓ ਨਹੀਂ ਹੈਗੀ ਗੀ। ਕੋਈ ਵੀ ਦਾਨੀ ਸੱਜਣ ਜੇ ਕੋਈ 5000, 10,000 ਜਾਂ 5 ਪੈਸੇ ਵੀ ਪਾਉਂਦਾ ਹੈਗਾ ਗਾ, ਉਹ ਨਿੱਜੀ ਤੌਰ ਤੇ ਆ ਕੇ ਕਿਸੇ ਵੀ ਮੁਹੱਲੇ ਕੋਲੋਂ, ਕਿਸੇ ਵੀ ਸੰਬੰਧਿਤ ਜਿਹੜੇ ਸਾਡੇ MC ਹੈਗੇ ਜਾਂ ਨਿੱਜੀ ਤੌਰ ਤੇ ਆ ਕੇ ਵੀ ਇਹਨੂੰ ਵੈਰੀਫਾਈ ਕਰ ਸਕਦੇ ਹੈਗੇ ਨੇ।
ਅੱਛਾ, ਕੱਲ੍ਹ ਨੂੰ ਨਾਲੇ ਅਗਲਾ ਹਰੇਕ ਹੀ ਕਹਿ ਦਿੰਦਾ ਭਾਈ ਇਹ ਫੇਕ ਵੀਡੀਓ ਪਾਤੀ ਹੈ, ਵੀ ਭਾਈ ਪੈਸੇ ਲੈਣ ਦੇ ਮਾਰੇ ਕਰ ਦਿੰਦੇ ਆ, ਕਿਉਂਕਿ ਇਹਨਾਂ ਦੇ ਘਰ ਦੀ ਕੰਡੀਸ਼ਨ ਦੱਸੋ, ਉਹਨਾਂ ਦੇ ਸਾਰਾ ਬਾਇਓਡਾਟਾ ਦਿਓ ਭੈਣ ਜੀ, ਨਾਲੇ ਕੋਈ ਕੰਟੈਕਟ ਨੰਬਰ ਦਿਓ ਜਿਹਤੇ ਤੁਹਾਨੂੰ ਕੱਲ੍ਹ ਨੂੰ ਅਗਲਿਆਂ ਨੇ ਤੁਹਾਨੂੰ ਇਹ ਗੂਗਲ ਪੇ ਨੰਬਰ ਦਿਓ ਜਿਹਤੇ ਚੱਲਦਾ ਹੋਵੇ, ਕੱਲ੍ਹ ਨੂੰ ਤੁਹਾਡੀ ਮਦਦ ਕੀਤੀ ਜਾਵੇ ਬੱਚੇ ਦੀ।
ਘਰ ਦੇ ਹਾਲਾਤ ਇਹਨਾਂ ਦੇ ਤੁਹਾਨੂੰ ਅਸੀਂ ਦਿਖਾ ਦਿੰਨੇ ਆ, ਆਜੋ। ਤੇ ਇਹ ਬੱਚਾ ਹੈ ਜਿਹਦੀ ਮਦਦ ਲਈ ਅਸੀਂ ਅੱਗੇ ਆਏ ਆ, ਮੁਹੱਲੇ ਵਾਲੇ ਅੱਗੇ ਆਏ ਹੈਗੇ ਆ। ਕੋਈ ਫੇਕ ਨਹੀਂ ਹੈਗਾ ਗਾ, ਕੋਈ ਵੀ ਆਪਦੇ ਨਿੱਜੀ ਤੌਰ ਤੇ ਆ ਕੇ ਇਸ ਦੀ ਵੈਰੀਫਾਈ ਕਰ ਸਕਦਾ ਹੈਗਾ ਗਾ, ਹਾਲਾਤ ਦੇ ਸਕਦੇ ਆ। ਪੈਰ ਦੇ ਅੰਗੂਠੇ ਤੋਂ ਲੈ ਕੇ ਲੱਕ ਦੀ ਹੱਡੀ ਤੱਕ ਇਹ ਗਲ ਚੁੱਕੀ ਆ ਲੱਤ। ਅੱਗੇ ਤੁਹਾਨੂੰ ਅਸੀਂ ਇਹਨਾਂ ਦਾ ਘਰ ਦੇ ਹਾਲਾਤ ਵੀ ਦਿਖਾ ਦਿੰਨੇ ਆ। ਘਰ ਦੇ ਨਾਮ ਤੇ ਇਹਨਾਂ ਕੋਲੇ ਸਿਰਫ ਆਹ ਦੋ ਕਮਰੇ ਆ। ਇੱਥੇ ਹੀ ਬਹਿੰਦਾ ਪੈਂਦਾ, ਇਹ ਪੂਰੀ ਇਨਫੈਕਸ਼ਨ ਨਾਲ ਕਮਰਾ ਭਰਿਆ ਪਿਆ, ਇੱਥੇ ਹੀ ਇਹ ਟਾਇਲਟ ਕਰਦਾ ਹੈਗਾ ਗਾ। ਬਹੁਤ ਮਾੜੇ ਹਾਲਾਤਾਂ 'ਚ ਰਹਿੰਦਾ, ਆਪਦੀ ਹੋਈ ਗੰਦਗੀ ਤੇ ਸੌਣਾ ਕੋਈ ਉਹ ਨਹੀਂ ਹੁੰਦਾ ਹੈਗਾ ਕਿ ਵੀ ਬਹੁਤ ਵੱਡੀ ਆਪਾਂ ਨੂੰ ਇੱਕ ਕਹਿ ਸਕਦੇ ਸਜ਼ਾ ਹੀ ਮਿਲੀ ਹੋਈ ਆ। ਇੱਕ ਇੱਧਰ ਕਮਰਾ ਹੈਗਾ ਗਾ, ਕਮਰੇ ਦੇ ਵਿੱਚ ਪੇਟੀਆਂ, ਮੰਜੇ ਆ, ਗੈਸ ਸਿਲੰਡਰ, ਸਾਰਾ ਕੁਝ ਇਵੇਂ ਹੀ ਆ। ਇੱਧਰੋਂ ਦੀ ਦਿਖਾ ਦਿੰਨੇ ਆ ਤੁਹਾਨੂੰ। ਬਸ ਆਹ ਇੱਕ ਦੋ ਕਮਰੇ ਨੇ, ਬਾਕੀ ਹੋਰ ਕੋਈ ਇਸ਼ੂ ਨਹੀਂ ਹੈਗਾ ਗਾ। ਘਰ ਦੇ ਹਾਲਾਤ ਤੁਹਾਡੇ ਸਾਹਮਣੇ ਆ, ਕੋਈ ਫੇਕ ਨਹੀਂ ਹੈਗਾ ਗਾ। ਜਿੰਨੀ ਵੱਧ ਤੋਂ ਵੱਧ ਦਾਨੀ ਸੱਜਣ ਇਸ ਬੱਚੇ ਦੀ ਹੈਲਪ ਕਰ ਸਕਦੇ ਹੈਗੇ ਨੇ ਤੇ ਉਹ ਜ਼ਰੂਰ ਕਰਨ, ਤਾਂ ਕਿ ਘੱਟੋ ਘੱਟ ਇਹ ਆਪਦਾ ਕਮਾ ਕੇ ਖੁਦ ਖਾਣ ਜੋਗਾ ਹੋ ਜਾਵੇ, ਕਿਸੇ ਤੇ ਡਿਪੈਂਡ ਨਾ ਹੋਵੇ।
ਇਹਨਾਂ ਦਾ ਜਿਹੜਾ ਬ੍ਰਦਰ ਆ ਉਹ ਕਿੱਥੇ ਹੈ ਜੀ?
ਬ੍ਰਦਰ ਆ ਖੜੇ ਜੀ, ਇਹ ਦਿਹਾੜੀ ਕਰਨ ਗਿਆ ਹੋਇਆ ਸੀਗਾ, ਅਸੀਂ ਬੁਲਾਇਆ ਇਸ ਕਰਕੇ ਕਿ ਵੀ ਇਹਨੂੰ ਕੱਲ ਨੂੰ ਲੈ ਕੇ ਜਾਣਾ ਹੈ।
ਜੀ, ਇਹ ਜਿਹੜੇ ਤੁਹਾਡੇ ਨਾਲ ਖੜੇ ਭੈਣ ਜੀ, ਇਹਨਾਂ ਦੇ ਬ੍ਰਦਰ ਆ ਤੇ ਆਹ ਜਿਹੜੀ ਮੁਹੱਲੇ ਵਾਲੇ ਆ?
ਹਾਂਜੀ, ਇਹ ਹਾਂਜੀ।
ਤੇ ਇਹਨਾਂ ਨਾਲ ਕਰਾਓ ਮਾੜੀ ਗੱਲ।
ਹਾਂਜੀ, ਤੁਸੀਂ ਇਹਨਾਂ ਬੱਚੇ ਦੇ ਹਾਲਾਤ ਦੇਖ ਹੀ ਲਏ ਆ, ਦੇਖ ਲਓ ਕਿੰਨੀ ਤਰਸਯੋਗ ਆ ਨਾ, ਪਲੀਜ਼ ਇਹਦੀ ਹੈਲਪ।
ਵਿੱਚ ਬਹੁਤ ਔਖਾ, ਇਹਨਾਂ ਦੇ ਘਰ ਵਿੱਚ ਕੋਈ ਵੀ ਕਮਾਉਣ ਦਾ ਸਾਧਨ ਹੈ ਨਹੀਂਗਾ, ਇਹਨਾਂ ਦੀ ਹੈਲਪ ਜ਼ਰੂਰ ਕਰੋ।
ਵੀਰ ਜੀ, ਇਹਨਾਂ ਦੇ ਹੈ ਨਹੀਂ, ਮਾਤਾ ਪਿਤਾ ਵੀ ਹੈ ਨਹੀਂ, ਬਹੁਤ ਬੁਰਾ ਹਾਲ ਆ ਵੀ ਤੁਸੀਂ ਇਹਦਾ ਗੌਰ ਕਰੋ, ਬੱਚੇ ਦੀ ਬਹੁਤ ਜਾਣੀ ਤਰਸਯੋਗ ਹਾਲਤ।
ਬੋਲਦਾ ਮੈਂ ਕਹਿ ਦੇ ਕੋਈ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਕਰਨੈਲ ਜੀ।
ਕਰਨੈਲ ਸਿੰਘ ਜੀ, ਨਾਲ ਦੇ ਇਹ ਬੱਚਾ ਤੁਹਾਡਾ ਕੀ ਲੱਗਦਾ ਹੈ?
ਭਤੀਜਾ ਜੀ।
ਭਤੀਜਾ ਹੈ। ਇਹਦੇ ਮਾਂ ਬਾਪ ਹੈ ਨਹੀਂ ਗੇ?
ਨਹੀਂ ਜੀ।
ਅੱਛਾ ਜੀ, ਤੇ ਤੁਹਾਡੇ ਬੱਚੇ ਹੈਗੇ ਆ?
ਹੈਗੇ ਜੀ।
ਤੇ ਕੀ ਗੱਲ, ਤੁਸੀਂ ਨਹੀਂ ਇਲਾਜ ਕਰਾ ਸਕਦੇ ਇਹਨਾਂ ਦਾ?
ਮੈਂ ਘਰ ਦਾ ਸਾਂਭਾ ਕਿ ਇੱਧਰਲਾ ਸਾਂਭਾ?
ਅੱਛਾ ਜੀ।
ਕੱਲਾ ਤਾਂ ਹੈਗਾ, ਜਵਾਕ ਕਮਾਈ ਨਹੀਂ ਕਰਦਾ।
ਜੀ।
ਬਸ ਕੱਲਾ ਜਣਾ ਹੈਗਾ, ਮੈਂ ਬੱਚਿਆਂ ਨੂੰ ਸਾਂਭਾ ਕਿੱਧਰਲਾ, ਜਿੰਨੇ ਕੁ ਜੋਗਾ ਸੀ ਮੈਂ ਕਰਾਈ ਗਿਆ।
ਅੱਛਾ ਜੀ।
ਹੁਣ ਮੇਰੀ ਬੇਵਸੀ ਗੱਲ ਹੋ ਗਈ ਹੈ।
ਠੀਕ ਹੈ ਜੀ। ਤੁਹਾਡੀ ਕੀ ਮੰਗ ਆ ਇਸ ਟਾਈਮ ਤੇ?
ਐਸ ਮੈਂ ਕਿਤੇ ਟਾਈਮ ਜੀ ਇਲਾਜ ਕਰਾ ਦਿਆ ਹੋਇਆ ਜੇ ਵੀ।
ਅੱਛਾ ਜੀ।
ਹਾਂ, ਇੰਨੀ ਜੋਗਾ ਮੈਂ ਹੈ ਨਹੀਂ ਗਾ।
ਠੀਕ ਹੈ ਵੀਰ ਜੀ।